ਅਸੀਂ ਦਾਰੂ ਪੀਣੀ, ਪਾਣੀ ਦਾ ਜੱਗ ਲਿਆ ਦੇ ਤੂੰ।
ਵੇ ਨੋਟ ਪੰਜਾਹ ਦਾ ਕਿੱਥੇ ਪਹਿਲਾਂ ਕੱਢ ਕੇ ਉਰਾਂ ਫੜਾ ਦੇ ਤੂੰ।
ਮੈਂ ਕਹਿੰਦਾ ਸਿੱਧੀ ਹੋ ਜਾ ਹੁਣ, ਨਾ ਤੈਨੂੰ ਪੰਜ ਸੌ ਵਾਲਾ ਦੇ ਦਿਆਂ ਬਈ, ਵਿੱਚ ਖੜਕਾ ਘੱਟ, ਬਸ ਮੇਰੇ ਤੇ ਹੀ ਖੜਕਾ। ਆ ਮੈਂ ਕਿਹਾ ਸੀ ਦਾਰੂ ਪੀਣੀ, ਪਾਣੀ ਦਾ ਜੱਗ ਲਿਆ ਦੇ ਤੂੰ,
ਨੋਟ ਪੰਜਾਹ ਦਾ ਕਿੱਥੇ ਪਹਿਲਾਂ ਕੱਢ ਕੇ ਉਰਾਂ ਫੜਾ ਦੇ ਤੂੰ।
ਨਾਲ ਮੇਰੇ ਮਿੱਤਰ ਬੇਲੀ ਬੋਲਣਾ ਐਵੇਂ ਜਾਦੇ ਤੂੰ।
ਵੇ ਚਾਰ ਲਫੰਗੇ ਇਕੱਠੇ ਕਰਕੇ ਘਰ ਨੂੰ ਲਾਬੂ ਲਾ ਦੇ ਤੂੰ।
ਉਹ ਜਦੋਂ ਦੇ ਕੇ ਗੁੱਤ ਨੂੰ ਗੇੜਾ, ਜਦੋਂ ਦੇ ਕੇ ਗੁੱਤ ਨੂੰ ਗੇੜਾ, ਛੱਡਿਆ ਕੰਨ ਦੇ ਕੋਲ ਲਫੇੜਾ, ਛੱਡਿਆ ਕੰਨ ਦੇ ਕੋਲ ਲਫੇੜਾ, ਜਾਂਦਾ ਜਿਵੇਂ ਸੜਕ ਤੇ ਰੇੜਾ, ਜਾਵੇ ਜਿਵੇਂ ਸੜਕ ਤੇ ਰੇੜਾ, ਐਵੇਂ ਭੱਜੀ ਜਾਵੇਂਗੀ ਨੀ ਪਾਣੀ ਨਾਲ ਗਲਾਸ ਪਲੇਟਾਂ ਚੱਕੀ ਆਵੇਂਗੀ। ਆਲੋ ਸਰਦਾਰ ਜੀ, ਉਹ ਪਾਣੀ ਨਾਲ ਗਲਾਸ ਪਲੇਟਾਂ ਚੱਕੀ ਆਵੇਂਗੀ।
ਵੇ ਚੱਕ ਗੰਡਾਸਾ ਵੱਢ ਦੇ ਗਾਟਾ ਰੋਜ਼ ਰੋਜ਼ ਨਹੀਂ ਮਰ ਹੁੰਦਾ।
ਕੀ ਆਖਿਆ ਬਾਈ?
ਚੱਕ ਗੰਡਾਸਾ ਵੱਢ ਦੇ ਗਾਟਾ ਰੋਜ਼ ਰੋਜ਼ ਨਹੀਂ ਮਰ ਹੁੰਦਾ।
ਇਹ ਕੰਮ ਵੀ ਨਹੀਂ ਬਿਨਾ ਪੀਤੀ ਤੋਂ, ਬਿਨਾ ਮੂਡ ਤੋਂ ਕਰ ਹੁੰਦਾ।
ਚੱਕ ਗੰਡਾਸਾ ਵੱਢ ਦੇ ਗਾਟਾ ਰੋਜ਼ ਰੋਜ਼ ਨਹੀਂ ਮਰ ਹੁੰਦਾ।
ਇਹ ਕੰਮ ਵੀ ਨਹੀਂ ਬਿਨਾ ਪੀਤੀਓਂ, ਬਿਨਾ ਮੂਡ ਤੋਂ ਕਰ ਹੁੰਦਾ।
ਤੇਰਾ ਸਿੱਧੀ ਸਿਆਪਾ ਮੈਥੋਂ ਰੋਜ਼ ਰੋਜ਼ ਨਹੀਂ ਕਰ ਹੁੰਦਾ।
ਹੱਕਾਂ ਨੂੰ ਬੜਾ ਬੋਲੀ ਜਾਵੇਂ, ਨਹੀਂ ਕਿਸੇ ਦਾ ਡਰ ਹੁੰਦਾ।
ਤੇਰਾ ਸਿੱਧੀ ਸਿਆਪਾ ਮੈਥੋਂ ਰੋਜ਼ ਰੋਜ਼ ਨਹੀਂ ਕਰ ਹੁੰਦਾ।
ਕਾਨੂੰ ਬਾਲਾ ਬੋਲੀ ਜਾਵੇਂ, ਨਹੀਂ ਕਿਸੇ ਦਾ ਡਰ ਹੁੰਦਾ।
ਜਿਹੜਾ ਮੇਰਾ ਤੂੰ ਬਿਤਕਾਦਾ ਤੜਕੇ ਦਾਰੂ ਦੇ ਮੂੰਹ ਖਾਦਾ, ਵੇ ਕਿ ਹੋਰ ਵਧਾਵੇਂ ਵਾਧਾ ਕਿਉਂ ਨਾ ਬੋਲਾਂ ਉੱਚੀ ਮੈਂ।
ਉਹ ਫਿਰ
ਫਿਰ ਵੈਲੀ ਨੇ ਕਰ ਦਿੱਤੀ ਹੱਥੋਂ ਕੰਨੋਂ ਬੁੱਚੀ ਮੈਂ। ਆ ਵੈਲੀ ਨੇ ਕਰ ਦਿੱਤੀ ਹੱਥੋਂ ਕੰਨੋਂ ਬੁੱਚੀ ਮੈਂ।
ਗੱਲ ਇਹ ਹੈ, ਸ਼ਰਾਬੀ ਬੰਦਾ ਬਹੁਤ ਤਿੱਖਾ ਹੁੰਦਾ। ਉਹਨੂੰ ਪਤਾ ਹੁੰਦਾ ਹੈ ਵੀ ਯਾਰ ਹੁਣ ਇਹ ਜਮਾਂ ਨਹੀਂ ਨਰਮ ਪਈ, ਜਮਾਂ ਪਤਲੀ ਨਹੀਂ ਪਈ। ਉਹ ਫਿਰ ਸੋਚ ਲੈਂਦਾ ਵੀ ਯਾਰ ਇਹਦੀ ਮਿੰਨਤੀ ਕਰ ਲਈਏ, ਹੱਥ ਨੂੰ ਘੁੱਟਣੇ ਟੇਕਦਾ, ਬੜਾ ਲਾਡਵਾਡੀਆਂ ਕਰਦਾ, ਉਹਨੂੰ ਫੂਕ ਛਕਾਉਂਦਾ। ਉਹਨੂੰ ਪਤਾ ਵੀ ਖਾਣਾ ਪੀਣਾ ਸਾਰਾ ਕੁਝ ਇੱਥੋਂ ਮਿਲਣਾ ਹੈ। ਹਾਰ ਕੇ ਉਹਨੂੰ ਫਿਰ ਉਹਦਾ ਹਵਾ ਉਹ ਫਿਲਮ ਐਕਟਰਾਂ ਦੀ ਦਿੰਦਾ, ਉਹਦਾ ਫਿਲਮ ਫਿਲਮ ਐਕਟਰਾਂ ਨਾਲ ਮੇਲ ਕਰਾਉਂਦਾ। ਬਾਲਾ ਤੂੰ ਤਾਂ ਸੁਨੱਖੀਆਂ, ਤੂੰ ਤਾਂ ਸ਼੍ਰੀ ਦੇਵੀ ਵਰਗੀਆਂ, ਉਹਦੀ ਭਾਵੇਂ ਖੱਬੀ ਅੱਖ ਬੈਠੀ ਹੋਵੇ। ਆਹ ਜਰਾ ਗੌਰ ਕਰਨਾ, ਉਹਨੂੰ ਉਹ ਮਨਾਉਂਦਾ। ਤੇ ਕੱਲਾ ਮੇਰੀ ਗੱਲ ਨਹੀਂ, ਤੁਸੀਂ ਵੀ ਸ਼ਾਮ ਨੂੰ ਐਵੇਂ ਜਾ ਕੇ ਕਰਨਾ, ਜਰਾ ਗੌਰ ਕਰ ਕਰਿਆ ਜੀ। ਉਹਨਾਂ ਕਰ ਅੜੀਆਂ ਲੱਗ ਜਾਇਆ ਕਿ ਉੱਠ ਮੇਰੀ ਮਾਂ ਮੱਲਣੀਏ, ਉਹ ਨਾ ਕਰ ਅੜੀਆਂ ਲੱਗ ਜਾਇਆ ਕਿ ਉੱਠ ਮੇਰੀ ਗਈ ਮਾਂ ਮਾਲਣੀ। ਲੋ ਦੱਸ, ਹਰਜੀਤ ਬਾਜੇ ਵਾਂਗੂ ਧੌਲਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ। ਉਹ ਨਾ ਕਰ ਅੜੀਆਂ ਲੱਗ ਜਾਇਆ ਕਿ ਉੱਠ ਮੇਰੀ ਗਈ ਮਾਂ ਮਾਲਣੀ। ਉਹ ਮੈਂ ਕਿਹਾ ਹੈਲੋ, ਮੈਂ ਦੱਸ, ਇਹ ਮਾਂ ਦੀ ਧੀ ਨੇ ਮੇਰੇ ਵੱਲੋਂ ਤਾਂ ਫਾਟਕ ਲਾ ਲਿਆ, ਉਹ ਕਾਲਾ ਜਿਹਾ ਮੌਜ ਲਈ ਜਾਂਦਾ। ਓਏ ਇੱਧਰ ਨੂੰ ਨਿਗਾਹ ਕਰ ਲਾ, ਪੱਥਰ ਪਾੜਾ ਪਿਓ ਦਾ ਪੁੱਤ। ਚੰਗਾ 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 ਚੰਗਾ, ਮੈਂ ਤਾਂ ਮਿਹਨਤ ਕਰਦਾ ਤੇ ਕਿਉਂ ਛੇਤੀ ਮਰਦੀ, ਉਹਦੇ ਚੱਕ ਲਾ। ਉਹ ਚਲ ਆ ਜਾ ਭੈਣ ਬਣ ਕੇ ਐ ਨਾ ਕਰ, ਅੰਨਾ ਕਰ ਅੜੀਆਂ ਲੱਗ ਜਾ ਕੇ ਉੱਠ ਮੇਰੀ ਮਾਂ ਮਾਲਣੀ।
ਵੇ ਖੂਹ ਟੋਬੇ ਵਿੱਚ ਡੁੱਬ ਕੇ ਮਰ ਜੂ, ਲੱਭਣੀ ਨਹੀਂ ਤੂੰ ਭਾਲਣੀ ਏ।
ਉਹ ਨਾ ਕਰ ਅੜੀਆਂ ਲੱਗ ਜਾ ਕੇ ਉੱਠ ਮੇਰੀ ਮਾਂ ਮਾਲਣੀ।
ਖੂਹ ਟੋਬੇ ਵਿੱਚ ਡੁੱਬ ਕੇ ਮਰ ਜੂ, ਲੱਭਣੀ ਨਹੀਂ ਤੂੰ ਭਾਲਣੀ ਏ।
ਇੱਕ ਬੰਦੇ ਦੀ ਜਨਾਨੀ ਲੜ ਕੇ ਨਾ ਤੇ ਆ ਨਹਿਰਾਂ 'ਚ ਛਾਲ ਮਾਰ ਗਈ। ਉਹਦੇ ਨਾਲ ਇੱਕ ਬੰਦਾ ਤੇ ਉਹ ਹਰੀ ਕੇ ਪੱਤਣ ਨੂੰ ਤੁਰੇ ਜਾਣ ਜਿੱਧਰੋਂ ਪਾਣੀ ਆਉਂਦਾ। ਉਹ ਨਾਲ ਦਾ ਕਹਿੰਦਾ, ਓਏ ਕੰਜਰ ਦੇ ਪੁੱਤਾ, ਫਿਰ ਵੀ ਤੇਰੇ ਬੱਚਿਆਂ ਦੀ ਮਾਂ ਹੈ, ਤੇਰਾ ਜੀਵਨ ਸਾਥੀ ਹੈ, ਤੇ ਤੂੰ ਆਪਾਂ ਉਧਰ ਨੂੰ ਚੱਲੀਏ ਜਿੱਧਰ ਨੂੰ ਪਾਣੀ ਰਿੜ ਕੇ ਜਾਂਦਾ। ਕਹਿੰਦਾ ਨਹੀਂ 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 ਨਹੀਂ, ਤੈਨੂੰ ਨਹੀਂ ਪਤਾ, ਇਹ ਪਹਿਲੇ ਦਿਨੋਂ ਹੀ ਪੁੱਠੇ ਪਾਸੇ ਜਾਂਦੀ ਸੀ। ਐ ਨਾ ਕਰ ਅੜੀਆਂ ਲੱਗਦਾ ਆ ਕਿ ਉੱਠ ਮੇਰੀ ਮਾਂ ਮਾਲਣੀ।
ਖੂਹ ਟੋਬੇ ਵਿੱਚ ਡੁੱਬ ਕੇ ਮਰ ਜੂ, ਲੱਭਣੀ ਨਹੀਂ ਤੂੰ ਭਾਲਣੀ ਏ।
ਆ ਤੇਰੇ ਹੱਥ ਹਕੂਮਤ ਕਰਦੀ ਸਭ ਕੰਮਕਾਰ ਸੰਭਾਲਣੀ।
ਇਹੋ ਜਿਹੀ ਕੀ ਚੌਧਰ ਕਿਸੇ ਨੇ ਚੁੱਲ੍ਹੇ ਦੇ ਵਿੱਚ ਬਾਲਣੀ ਏ।
ਆ ਤੇਰੇ ਹੱਥ ਹਕੂਮਤ ਕਰਦੀ ਸਭ ਕੰਮਕਾਰ ਸੰਭਾਲਣੀ।
ਇਹੋ ਜਿਹੀ ਕੀ ਚੌਧਰ ਕਿਸੇ ਨੇ ਚੁੱਲ੍ਹੇ ਦੇ ਵਿੱਚ ਬਾਲਣੀ ਏ।
ਅੱਛਾ, ਗਿੱਜੇ ਲੱਤਾਂ ਖਾਣ ਜੋ ਭੂਤ, ਗਿੱਜੇ ਲੱਤਾਂ ਖਾਣ ਜੋ ਭੂਤ, ਆਉਂਦੇ ਕਦੋਂ ਗੱਲਾਂ ਨਾਲ ਸੂਤ। ਗਿੱਜੇ ਲੱਤਾਂ ਖਾਣ ਜੋ ਭੂਤ, ਆਉਂਦੇ ਕਦੋਂ ਗੱਲਾਂ ਨਾਲ ਸੂਤ। ਓਏ ਖੜੀ ਹੁਣ ਤੂੰ ਖਾਈ ਖੜੀ ਏ ਜੂਤ ਤੇ ਹੁਣੇ ਪਵਾੜਾ ਪੈ ਜਾਊਗਾ। ਨਹੀਂ ਇੱਕ ਮਿੰਟ ਦੇ ਅੰਦਰ ਚੀਕ ਚਿਹਾੜਾ ਪੈ ਜਾਊਗਾ, ਇੱਕ ਮਿੰਟ ਦੇ ਅੰਦਰ ਬਹਿ ਜਾ ਬਹਿ ਜਾ ਹੋਣੀ ਐ।
ਵੇ ਪੀਟਰ ਜਿੰਨਾ ਖਰਚਾ ਤੇਰਾ ਡੱਕਾ ਦੂਰਾ ਕਰਦਾ ਨਾ। ਪੀਟਰ ਜਿੰਨਾ ਖਰਚਾ ਤੇਰਾ ਡੱਕਾ ਦੂਰਾ ਕਰਦਾ ਨਾ।
ਨੀ ਮੇਰੇ ਨਾਲੋਂ ਵੱਧ ਕੇ ਤੈਨੂੰ ਫਿਕਰ ਤੇਰੇ ਇਸ ਘਰ ਦਾ ਨਾ।
ਪੀਟਰ ਜਿੰਨਾ ਖਰਚਾ ਤੇਰਾ ਡੱਕਾ ਦੂਰਾ ਕਰਦਾ ਨਾ।
ਨੀ ਮੇਰੇ ਨਾਲੋਂ ਵੱਧ ਕੇ ਤੈਨੂੰ ਫਿਕਰ ਤੇਰੇ ਇਸ ਘਰ ਦਾ ਨਾ।
ਵੇ ਬੱਚਿਆਂ ਦੇ ਗਲ ਗੂਠਾ ਦਿੰਦਾ ਵੈਲੀ ਕਿਧਰੇ ਮਰਦਾ ਨਾ।
ਨੀ ਜੇ ਤੂੰ ਬੜਾ ਗੁੱਸਾ ਕਰਦੀ ਅੱਜ ਤੂੰ ਮੂੰਹ ਤੇ ਧਰਦਾ ਨਾ।
ਅਜੇ ਮੌਕਾ ਸਾਂਭਲਾ ਵੇਲਾ, ਜਦ ਰਿਆ ਨਾ ਪੱਲੇ ਧੇਲਾ। ਅਜੇ ਮੌਕਾ ਸਾਂਵਲਾ ਵੇਲਾ, ਜਦ ਰਿਆ ਨਾ ਪੱਲੇ ਧੇਲਾ, ਵੇ ਕਿ ਤੁਰ ਫਿਰ ਕੇ ਤੂੰ ਮੇਲਾ ਦਰ ਦਰ ਧੱਕੇ ਖਾਵੇਂਗਾ।
ਉਹ ਤੇਰੇ ਕੋਲੇ ਆ ਜਾਊਗਾ।
ਵੇ ਆਸੀ ਵਾਲੇ ਅਨਪੜ੍ਹ ਵਾਂਗੂ ਪੱਟਿਆ ਜਾਵੇਂਗਾ, ਤੂੰ ਆਸੀ ਵਾਲੇ ਅਨਪੜ੍ਹ ਵਾਂਗੂ ਪੱਟਿਆ ਜਾਵੇਂਗਾ।
ਨੀ ਪਾਣੀ ਨਾਲ ਗਲਾਸ ਪਲੇਟਾਂ ਚੱਕੀ ਆਵੇਂਗੀ।